ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome back to my YouTube channel Veer ghuman। ਹੋਰ ਸੁਣਾਓ, ਤੁਸੀਂ ਸਾਰੇ ਜਣੇ ਠੀਕ ਹੋ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਜਿਹੜੇ ਮੇਰੇ ਚੈਨਲ ਦੇ ਵਿੱਚ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਬਿਨਾਂ ਟਾਈਮ ਵੇਸਟ ਕੀਤੇ ਅੱਜ ਦੇ ਵਲੌਗ ਦੀ ਕਰਦੇ ਹਾਂ ਸਟਾਰਟਿੰਗ। ਫੈਮਿਲੀ ਚਾਹ ਵਗੈਰਾ ਪੀ ਕੇ ਜਦੋਂ ਅਸੀਂ ਬਾਹਰ ਆਏ ਤਾਂ ਦੇਖਿਆ ਕਿ ਕਾਫੀ ਜ਼ਿਆਦਾ ਜਿਹੜਾ ਮੀਂਹ ਪੈ ਰਿਹਾ ਹੈਗਾ ਤੇ ਬੱਦਲਵਾਈ ਹੋ ਰਹੀ ਸੀ ਨਾ ਪਹਿਲਾਂ, ਤਾਂ ਕਰਕੇ। ਤੇ ਉਸ ਤੋਂ ਬਾਅਦ ਇੱਧਰ ਮੀਂਹ ਕਾਫੀ ਜ਼ਿਆਦਾ ਪੈ ਰਿਹਾ ਸੀਗਾ। ਇੱਥੇ ਤਾਂ ਰੋਜ਼ ਮੀਂਹ ਪੈਂਦਾ ਥੋੜ੍ਹੇ ਦਿਨ ਵਾਂਗੂ, ਤੇ ਸਾਡੇ ਉੱਧਰ ਤਾਂ ਪੈਂਦਾ ਹੀ ਬਹੁਤ ਘੱਟ ਆ ਮੀਂਹ। ਤੇ ਤਿਆਰ ਸ਼ਿਆਰ ਹੋ ਗਏ, ਉਸ ਤੋਂ ਬਾਅਦ ਆਪਾਂ ਪਹੁੰਚ ਗਏ ਸੀ ਸ਼ੋਪ 'ਤੇ। ਤੇ ਇੱਥੇ ਆਪਾਂ ਪ੍ਰੈਕਟਿਸ ਕਰਨੀ ਸੀ ਕਿਸੇ ਨੇ ਨੇਲ ਆਰਟ ਦੀ ਤੇ ਸਟੂਡੈਂਟ ਨੇ, ਤੇ ਮੈਂ ਕਿਹਾ ਵੀ ਚਲੋ ਮੇਰੇ ਕਰ ਦਿਓ ਪ੍ਰੈਕਟਿਸ। ਇੱਕ ਹੈਂਡ 'ਤੇ ਆਪਾਂ ਨੇਲ ਕਰਾ ਲਏ ਸੀਗੇ ਤੇ ਸਿੰਪਲ ਹੀ ਨੇਲ ਜਿਹੜੇ ਆਪਾਂ ਕਰਾਵਾਂਗੇ। ਉਸ ਤੋਂ ਬਾਅਦ ਵੀਰ ਵੀ ਲੈ ਲੈ ਰਹੀ ਸੀ, ਕਹਿੰਦੀ ਮੈਨੂੰ ਮੇਰੇ ਵੀ ਲਗਾਓ, ਮੇਰੇ ਵੀ ਲਗਾਓ। ਫਿਰ ਉਹਦਾ ਵੀ ਚਾਅ ਪੂਰਾ ਕਰਨ ਵਾਸਤੇ ਥੋੜ੍ਹਾ ਬਹੁਤਾ ਲਗਾਤਾ ਸੀਗਾ, ਪਾਵਰ ਪੋਲਿਸ਼ ਜੀ ਕਰਤੀ ਸੀ। ਤੇ ਉਸ ਤੋਂ ਬਾਅਦ ਮੈਂ ਸਿੰਪਲ ਨੇਲ ਹੀ ਰਖਵਾਏ ਨੇ, ਕੋਈ ਆਰਟ ਵਗੈਰਾ ਨਹੀਂ ਕਰਿਆ, ਕਿਉਂਕਿ ਮੈਂ ਤਾਂ ਡੇਲੀ ਮਤਲਬ ਜਦੋਂ ਵੀ ਆਉਂਦੀ ਹਾਂ ਇੱਥੇ ਤਾਂ ਆਰਟ ਵਗੈਰਾ ਕਰਾ ਲੈਂਦੀ ਹਾਂ। ਇਸ ਵਾਰ ਮੈਂ ਸਿੰਪਲ ਹੀ ਕਰਵਾਏ ਨੇ ਨੇਲ ਤੇ ਕਾਫੀ ਜ਼ਿਆਦਾ ਅੱਛੇ ਲੱਗ ਰਹੇ ਸੀ। ਪਿੰਕ ਸਟੋਨ ਦਾ ਕਲਰ ਲਗਾਇਆ ਸੀਗਾ। ਉਸ ਤੋਂ ਬਾਅਦ ਇੱਧਰ ਮੌਸਮ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈਗਾ। ਜੀ ਫੈਮਿਲੀ, ਇੱਧਰ ਦੀਦੀ ਨੇ ਮੰਗਾ ਲਿਆ ਸੀ ਪੀਜ਼ਾ ਬੱਚਿਆਂ ਵਾਸਤੇ, ਕਿਉਂਕਿ ਗੁਰਸੀਰਤ ਤੇ ਵੀਰ ਤੇ ਅਭਿਨਵ ਪੀਜ਼ਾ ਵਗੈਰਾ ਕਰ ਰਹੇ ਸੀਗੇ। ਕਹਿੰਦੀ ਮੰਮੀ ਪੀਜ਼ਾ ਖਾਣਾਗਾ, ਪੀਜ਼ਾ ਖਾਣਾਗਾ। ਤੇ ਅੱਜ ਇੱਕ ਨਾਲ ਇੱਕ ਆਫਰ ਵੀ ਸੀਗਾ ਤੇ ਹੁਣ ਇੱਕ ਪੀਜ਼ਾ ਮੰਗਵਾ ਲਿਆ ਸੀਗਾ। ਤੇ ਇੱਕ ਪੀਜ਼ਾ ਅਸੀਂ ਕਹਿ ਦਿੱਤਾ ਸੀ ਵੀ ਸ਼ਾਮ ਨੂੰ ਲੈ ਜਾਂਗੇ, ਕਿਉਂਕਿ ਦੋਨੋਂ ਇਹਨਾਂ ਤਾਂ ਖਾਏ ਨਹੀਂ ਜਾਣੇ ਤਾਂ ਕਰਕੇ। ਤੇ ਬਾਕੀ ਵੀ ਅਸੀਂ ਸ਼ੇਅਰ ਕਰਕੇ ਖਾ ਲਏ ਸੀ। ਮੈਂ ਵੀ ਥੋੜ੍ਹਾ ਹੀ ਪੀਜ਼ਾ ਜਿਹੜਾ ਖਾਇਆ ਸੀ, ਬਿਲਕੁਲ ਲਾਈਟ ਵੇਟ ਜਿਹਾ ਇੱਕ ਬਾਈਟ ਹੀ ਲੈਤਾ ਸੀਗਾ। ਤੇ ਉਸ ਤੋਂ ਬਾਅਦ ਪਲਾਨ ਬਣ ਗਿਆ ਸੀ ਇੱਧਰ ਕੈਰਾਟਿਨ ਦਾ, ਤੇ ਪਤਾ ਨਹੀਂ ਕੈਰਾਟਿਨ ਕੀਤੀ ਹੈ, ਪਤਾ ਨਹੀਂ ਬੋਟੋਕਸ ਕੀਤੀ ਹੈ ਸਿਸ ਨੇ। ਕਹਿੰਦੀ ਵੀ ਮਤਲਬ ਕਰਦੇ ਨੇ, ਤੇਰੇ ਹੇਅਰ ਕਾਫੀ ਜ਼ਿਆਦਾ ਰਫ ਹੋ ਚੁੱਕੇ ਨੇ। ਤੇ ਇੱਧਰ ਤੇ ਲੱਗੇ ਪਏ ਸੀਗੇ ਮੇਰੇ ਕੈਰਾਟਿਨ, ਪਤਾ ਨਹੀਂ ਬੋਟੋਕਸ ਕਰਨ। ਤੇ ਉਸ ਤੋਂ ਬਾਅਦ ਆਪਣਾ ਰਿਜ਼ਲਟ ਦੇਖ ਲਓ ਗਾਇਸ ਕਿਵੇਂ ਦਾ ਲੱਗਦਾ। ਤੇ ਕਾਫੀ ਜ਼ਿਆਦਾ ਰਫ ਹੋਏ ਪਏ ਸੀ ਹੇਅਰ, ਮੈਂ ਸੋਚਿਆ ਵੀ ਚਲੋ ਵਧੀਆ ਲੱਗਣਗੇ। ਹਾਂਜੀ ਫੈਮਿਲੀ, ਫ੍ਰੀ ਹੋ ਗਈ ਸੀ ਮੈਂ। ਉਸ ਤੋਂ ਬਾਅਦ ਮੈਂ ਸੋਚਿਆ ਵੀ ਕਿਉਂ ਨਾ ਰੱਖੜੀ ਲੈ ਕੇ ਆਈ ਜਾਵੇ, ਕਿਉਂਕਿ ਸੁਬਾਹ ਬੱਚਿਆਂ ਦਾ ਸਕੂਲ ਲੱਗੂਗਾ, ਫਿਰ ਜਲਦੀ ਹੀ ਉੱਠ ਕੇ ਰੱਖੜੀ ਬੰਨ੍ਹਣੀ ਪਊਗੀ। ਤੇ ਮੈਂ ਕਾਫੀ ਜ਼ਿਆਦਾ ਰੱਖੜੀਆਂ ਜਿਹੜੀਆਂ ਖੁਲ੍ਹਾ ਲਈਆਂ ਸੀਗੀਆਂ ਤੇ ਮੈਨੂੰ ਮਸਾਂ ਹੀ ਇੱਕ ਨੱਦੀ ਹੀ ਪਸੰਦ ਆਈ ਤੇ ਮੈਂ ਇੱਕ
ਫੈਮਿਲੀ, ਦੇਖੋ ਕਿੰਨਾ ਮੌਸਮ ਹੈ ਜਿਹੜਾ ਸੋਹਣਾ ਹੋਇਆ ਪਿਆ ਹੈਗਾ ਤੇ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈਗਾ। ਆਪਾਂ ਚੱਲੇ ਆ ਸ਼ੁਭ ਤੋਂ ਪਹਿਲਾਂ, ਦੀਦੀ ਤੋਂ ਪਹਿਲਾਂ ਚੱਲੇ ਆ।
ਬਈ ਮੈਨੂੰ ਦਿੰਦੀ ਨਹੀਂ ਇਹਨੇ, ਪਤਾ ਨਹੀਂ ਇਹਨੂੰ ਆਇਆ ਮੈਂ।
ਮੰਮੀ ਨੇ ਬਣਾਏ ਨੇ ਸਾਡੇ ਲਈ ਗੁਲਗੁਲੇ ਤੇ ਮੰਮੀ ਬਣਾਉਣ ਲੱਗੇ ਪਏ ਸੀਗੇ ਜਦੋਂ ਅਸੀਂ ਆਇਆ ਦੁਕਾਨ ਤੋਂ। ਦੇਖੋ ਗੁਲਗੁਲੇ ਬਣਾਏ ਨੇ ਤੇ ਪੀਜ਼ਾ ਮੰਮਾ ਲੈ ਕੇ ਆਉਣਗੇ। ਪੁੱਤ ਗੁ- ਗੁੱਗਲੇ ਤਾਂ ਖਾ ਲਓ, ਗੁੱਗਲੇ ਕਿੰਨੇ ਟੇਸਟੀ ਨੇ। ਚਲੋ ਜੀ ਚੱਲੀਏ। ਫੈਮਿਲੀ ਦੇਖੋ ਮੌਸਮ ਕਿੰਨਾ ਸੋਹਣਾ ਹੋਇਆ ਪਿਆ ਗਾ, ਲੱਗਦਾ ਗਾ ਮੀਂਹ ਆਊਗਾ, ਕਾਲੀ ਘਟਾ ਹੋ ਰਹੀ ਹੈ ਚਾਰੇ ਪਾਸੇ। ਤੇ ਅੱਜ ਮੈਂ ਕਰਾ ਕੇ ਆਈ ਹਾਂ ਜੀ ਕੈਰਾਟਿਨ ਤੇ ਮੇਰੀ ਸਿਸਟਰ ਕਹਿੰਦੇ ਵੀ ਤੇਰੇ ਵਾਲ ਕਾਫੀ ਜ਼ਿਆਦਾ ਰਫ ਹੋ ਰਹੇ ਨੇ, ਵੀ ਤੂੰ ਕੈਰਾਟਿਨ ਕਰਾ ਲਾ। ਤੇ ਉਹਨਾਂ ਨੇ ਅਚਾਨਕ ਪਲਾਨ ਬਣ ਗਿਆ, ਚਲੋ ਫਿਰ ਕਰਤੀ ਕੈਰਾਟਿਨ। ਤੇ ਉਸ ਤੋਂ ਬਾਅਦ ਬਸ ਘਰ ਆ ਗਈ ਸੀ ਉਹਨਾਂ ਉਹ ਤੇ ਉਹ ਉੱਧਰ ਦੁਕਾਨ ਤੇ ਸੀਗੀ ਸਿਸਟਰ, ਕਹਿੰਦੀ ਕਿਉਂਕਿ ਕੰਮ ਸੀਗਾ ਨਾ ਦੁਕਾਨ ਤੇ, ਫਿਰ ਉਹ ਸ਼ਾਮ ਨੂੰ ਆ ਜਾਣਗੇ। ਤੇ ਆਪਾਂ ਆ ਗਏ ਸੀਗੇ ਸਾਢੇ ਕੁ ਪੰਜ ਵਜੇ ਦਾ ਟਾਈਮ ਹੋ ਚੁੱਕਿਆ ਇੱਥੇ। ਤੇ ਹੁਣ ਟਾਈਮ ਹੋ ਚੁੱਕਿਆ ਸੱਤ ਵਜੇ ਦਾ, ਸਾਢੇ ਸੱਤ ਹੋ ਚੁੱਕੇ ਨੇ ਤੇ ਦੁਕਾਨ ਤੋਂ ਆ ਗਏ ਸੀ ਆਪਾਂ ਜਲਦੀ ਤੇ ਰੋਟੀ ਵਗੈਰਾ ਅਸੀਂ ਖਾ ਲਈ ਸੀਗੀ। ਤੇ ਹੁਣ ਆਪਾਂ ਕਰਦੇ ਅੱਧਾ ਘੰਟਾ ਵਾਕ, ਠੀਕ ਹੈ ਜੀ, ਮਿਲਦੇ ਆ ਵਾਕ ਕਰਕੇ।
ਸ਼ਾਮ ਦੀ ਰੋਟੀ ਖਾਣ ਤੋਂ ਬਾਅਦ ਮੈਂ ਘੱਟੋ ਘੱਟ ਅੱਧਾ ਘੰਟਾ ਵਾਕ ਕਰਦੀ ਹਾਂ, ਠੀਕ ਹੈ, ਹੌਲੀ ਹੌਲੀ ਰਫਤਾਰ ਨਾਲ। ਅਤੇ ਇਹਦੇ ਨਾਲ ਕੈਲੋਰੀ ਜਿਹੜੀ ਹੁੰਦੀ ਹੈ, ਕੈਲੋਰੀ ਬਰਨ ਹੁੰਦੀ ਹੈ, ਠੀਕ ਆ। ਅਤੇ ਇਹਦੇ ਨਾਲ ਮੈਟਾਬੋਲਿਜ਼ਮ ਜਿਹੜਾ ਸਹੀ ਰਹਿੰਦਾ ਗਾ ਅਤੇ ਨੀਂਦ ਵੀ ਬਿਹਤਰ ਆਉਂਦੀ ਹੈ, ਐਸਿਡਿਟੀ ਤੋਂ ਵੀ ਰਾਹਤ ਮਿਲਦੀ ਹੈ ਅਤੇ ਇਹਦੇ ਨਾਲ ਹੋਰ ਵੀ ਪ੍ਰੋਬਲਮਸ ਨੇ ਜਿਹੜੀਆਂ ਆਪਣੀਆਂ ਉਹ ਸਹੀ ਰਹਿੰਦੀਆਂ ਨੇ ਅਤੇ ਆਪਣੀ ਬੋਡੀ ਜਿਹੜਾ ਸਟਰਕਚਰ ਉਹ ਵੀ ਦੇਖੋ ਸਹੀ ਹੁੰਦਾ ਗਾ। ਅਤੇ ਵਾਕ ਕਰਿਆ ਕਰੋ ਜੀ।
ਫੈਮਿਲੀ ਇੱਥੇ ਲਗਭਗ ਟਾਈਮ ਹੋ ਚੁੱਕਿਆ ਸਾਢੇ ਕੁ ਸੱਤ ਵਜੇ ਦਾ ਤੇ ਵੀਰ ਅਵਿਨਵ ਸੀਰਤ ਸਾਰੇ ਬੱਚੇ ਨਹਾ ਲਏ ਸੀਗੇ ਕਿਉਂਕਿ ਵੀਰ ਨੇ ਰੱਖੜੀ ਬੰਨ੍ਹਣੀ ਹੈ, ਬੱਚਿਆਂ ਨੇ ਸਕੂਲ ਜਾਣਾਗਾ ਤਾਂ ਕਰਕੇ। ਤੇ ਇਸ ਤੋਂ ਬਾਅਦ ਦੇਖੋ ਸੁਬਾਹ ਉੱਠਦੇ ਉੱਠਦੇ ਜਦੋਂ ਅਸੀਂ ਦੇਖਿਆ ਕਿ ਬਾਹਰ ਬਾਰਿਸ਼ ਜ਼ਿਆਦਾ ਹੋ ਰਹੀ ਸੀਗੀ, ਰਾਤ ਵੀ ਕਾਫੀ ਟਾਈਮ ਬਾਰਿਸ਼ ਹੁੰਦੀ ਰਹੀ। ਤੇ ਬ- ਮਿਲਦੇ ਹਾਂ ਥੋੜ੍ਹਾ ਟਾਈਮ ਤੱਕ ਬੱਚਿਆਂ ਨੂੰ।
ਆ ਦੇਖ, ਆ ਟੁੱਟੇ ਗਈ ਮਮਾ, ਟੁੱਟੇ ਗਈ।
ਕੀ ਬੰਨੇਗੇ ਅਵੀ ਦੇ?
ਮਮਾ, ਟੁੱਟੇ ਗਈ।
ਵੀਰਾ ਵੀਰ ਕੀ ਬੰਨੇਗਾ? ਅਭੀ ਨਾ ਪਤਾ ਕੀ ਬੰਨ ਰੱਖੜੀ ਬੰਨੇਗਾ, ਠੀਕ ਹੈ। ਹੈ
ਮੇਰੇ ਵੀ ਮੰਨੇਗਾ ਨਾ ਮੰਮਾ ਮੰਨੇਗਾ।
ਜੀ ਫੈਮਿਲੀ ਇਧਰ ਵੀਰ ਨੇ ਰੱਖੜੀ ਹੈ ਜਿਹੜੀ ਤਿਆਰ ਕਰ ਲਈ ਸੀ ਗੁਰਸੀਰਤ ਨੇ। ਗੁਰਸੀਰਤ ਵੀ ਹੋ ਗਈ ਰੈਡੀ ਸਕੂਲ ਜਾਣ ਵਾਸਤੇ। ਵੀ ਤੂੰ ਵੀ ਹੱਥ ਲਾ ਦੇ ਪੁੱਤ ਰੱਖੜੀ ਤੇ।
ਹੱਥ ਲਾ ਦੇ ਵੀ, ਹੱਥ ਸਾਈਡ ਕਰ, ਹੱਥ ਸਾਈਡ ਕਰ ਲੈ ਵੀਰ।
ਬਸ ਠੀਕ ਹੈ। ਤੇ ਹੁਣ ਇਹਨੂੰ ਲੱਡੂ ਖਵਾ, ਲੱਡੂ ਖਵਾਓ।
ਅੱਜ ਵੀ ਲੱਡੂ ਖਾ, ਹੱਥ ਲਾ, ਹੱਥ ਲਾ ਦੇ ਵੀਰਾ।
ਤੂੰ ਵੀ ਲੈ ਲੈ।
ਬਣਾ ਲੈ।
ਖਾਂਦਾ ਨਹੀਂ, ਖਾਂਦਾ ਨਹੀਂ। ਮੰਮੀ ਆ ਖਾਈ। ਹਾਂ, ਆ ਤੂੰ ਦੋ ਦੋ
ਗਾਏ ਆ ਜਾ ਜੁੜੀ, ਆ ਜਾ। ਤੇ ਮੈਂ ਆ ਗਈ ਸੀ ਘਰ ਤੇ ਉਸ ਤੋਂ ਬਾਅਦ ਡੈਡੀ ਲੈ ਕੇ ਆਏ ਸੀ ਇੱਥੋਂ ਖੇਤੋਂ ਅਮਰੂਦ ਤੇ ਕਾਫੀ ਜ਼ਿਆਦਾ ਵਧੀਆ ਲੱਗਿਆ। ਪਹਿਲਾਂ ਸਾਨੂੰ ਇਹ ਸੀ ਵੀ ਲੱਗਦੇ ਨਹੀਂ ਹੈਗੇ, ਕਿਉਂਕਿ ਡੈਡੀ ਨੂੰ ਛੇੜਿਆ ਕਰਦੇ ਸੀ, ਡੈਡੀ ਵੀ ਤੁਸੀਂ ਲਗਾਏ ਸੀ, ਅਜੇ ਤੱਕ ਤਾਂ ਲੱਗੇ ਨਹੀਂ ਹੈਗੇ। ਚਲੋ ਇਸ ਵਾਰ ਡੈਡੀ ਲੈ ਆਏ ਤੇ ਅਮਰੂਦ ਖਾ ਕੇ ਵੀ ਦੇਖੇ, ਬਹੁਤ ਜ਼ਿਆਦਾ ਮਿੱਠੇ ਸੀਗੇ ਤੇ ਅੰਦਰੋਂ ਇਹ ਲਾਲ ਅਮਰੂਦ ਨੇ ਤੇ ਬਹੁਤ ਜ਼ਿਆਦਾ ਵਧੀਆ ਲੱਗ ਰਹੇ ਸੀਗੇ। ਤੇ ਡੈਡੀ ਦੀ ਮਿਹਨਤ ਰੰਗ ਲਾਈ ਦੇਖੋ ਜੀ। ਤੇ ਇਹਨਾਂ ਦੇ ਵਿੱਚ ਸੁੰਡੀਆਂ ਵਗੈਰਾ ਕੁਛ ਨਹੀਂ ਹੈਗੀਆਂ, ਖਾ ਕੇ ਵੀ ਦੇਖੇ ਨੇ ਅਸੀਂ, ਵੀਰ ਨੂੰ ਵੀ ਕੱਟ ਕੇ ਦਿੱਤੇ ਨੇ ਤੇ ਖੁਦ ਵੀ ਖਾਏ ਨੇ। ਬਣੇ ਰਹੋ ਸਾਡੇ ਬਲੌਗ ਦੇ ਨਾਲ। ਹਾਂਜੀ ਫੈਮਿਲੀ, ਟਾਈਮ ਇੱਥੇ ਹੋ ਚੁੱਕਿਆ ਚਾਰ ਕੁ ਵਜੇ ਦਾ ਤੇ ਮੈਂ ਚਾਹ ਵਗੈਰਾ ਤਾਂ ਲਈ ਨਹੀਂ ਸੀਗੀ ਹਜੇ। ਤੇ ਵੀਰ ਨੇ ਫੀਡ ਤਾਂ ਕਰ ਲਿਆ ਸੀਗਾ, ਦੁੱਧ ਲੈ ਲਿਆ ਸੀਗਾ ਇਹਨੇ ਅੱਧਾ ਘੰਟਾ ਪਹਿਲਾਂ। ਤੇ ਮੈਂ ਇੱਥੇ ਖਾ ਰਹੀ ਸੀ ਅਮਰੂਦ ਤੇ ਵੀਰ ਵੀ ਨਾਲ ਖਾਣ ਲੱਗੀ ਪਈ ਆ। ਟੇਸਟੀ ਨੇ, ਵਧੀਆ ਨੇ ਵਾਸਤੇ। ਤੇ ਆਪਾਂ ਬਣਾਵਾਂਗੇ ਅੱਜ ਸ਼ਿਮਲਾ ਮਿਰਚ। ਮੈਂ ਸੁਬਾਹ ਹੀ ਲਈ ਸੀ ਜਦੋਂ ਆਈ ਸੀ ਇੱਥੋਂ ਲੈ ਕੇ ਤੋਂ, ਤੇ ਵਧੀਆ ਹੁੰਦੀ ਹੈ ਨਾ ਸਬਜ਼ੀ ਉੱਥੇ, ਤਾਜ਼ੀ ਰੱਖਦਾ ਵੀਰਾ ਸਬਜ਼ੀ ਜਿਸ ਤੋਂ ਅਸੀਂ ਲਿਆਏ ਸੀ, ਜਿਸ ਤੋਂ ਅਸੀਂ ਉਸ ਦਿਨ ਗੋਭੀ ਲੈ ਕੇ ਆਏ ਸੀ, ਗੋਭੀ ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ, ਦੁਕਾਨ ਦੇ ਨੀਅਰ ਹੀ ਆ। ਤੇ ਅੱਜ ਬਣਾਉਣੀ ਹੈ ਜੀ ਸ਼ਿਮਲਾ ਮਿਰਚ। ਸਬਜ਼ੀ ਤਾਂ ਨਾ ਸਬਜ਼ੀ ਕੱਦੂ ਵਗੈਰਾ ਤਾਂ ਮੇਰਾ ਜੀ ਭਰਿਆ ਪਿਆ, ਮੇਰਾ ਜੀ ਨਹੀਂ ਕਰਦਾ ਕੱਦੂ ਵਗੈਰਾ ਕਣੀ ਦੇਖਣ ਨੂੰ, ਕੱਦੂ ਕਣੀ ਦੇਖਣ ਨੂੰ, ਕੱਦੂ ਸਬਜ਼ੀ ਨੂੰ। ਬਸ ਮੈਂ ਮੈਨੂੰ ਇਹ ਹੁੰਦਾ ਵੀ ਨਵੀਂ ਤੋਂ ਨਵੀਂ ਜਿਵੇਂ ਕੋਈ ਹੋਰ ਸਬਜ਼ੀ ਕਰ ਲਈਏ, ਕੋਈ ਹੋਰ ਸਬਜ਼ੀ ਕਰ ਲਈਏ, ਐਵੇਂ ਵਧੀਆ ਲੱਗਦੀ ਹੈ। ਡੇਲੀ ਇੱਕੋ ਜਿਹੀ ਸਬਜ਼ੀ ਨਹੀਂ ਵਧੀਆ ਲੱਗਦੀ ਹੈਗੀ। ਹਾਂਜੀ ਫੈਮਿਲੀ, ਮੈਂ ਇੱਧਰ ਰੱਖ ਰੱਖਿਆ ਸੀ ਤੇਲ ਕੱਢਣ ਵਾਸਤੇ ਤੇ ਹੁਣ ਮੈਂ ਭਾਂਡੇ ਮਾਂਜ ਲੈਣਾ, ਭਾਂਡੇ ਪਏ ਸੀਗੇ ਦੁਪਹਿਰ ਵਾਲੇ। ਤੇ ਇਸ ਤੋਂ ਬਾਅਦ ਥੋੜਾ ਬਹੁਤਾ ਜਿਹੜਾ ਕੰਮ ਰਹਿ ਗਿਆ ਝਾੜੂ ਵਗੈਰਾ ਲਾਉਣਾ, ਆਪਾਂ ਬਾਅਦ ਦੇ ਵਿੱਚ ਲਾ ਦਾਂਗੇ। ਤੇ ਬਣੇ ਰਹੋ ਸਾਡੇ ਬਲੌਗ ਦੇ ਨਾਲ ਹੋਰ ਸਮਾਨ। ਹਾਂਜੀ ਫੈਮਿਲੀ, ਗਰਮੀ ਤਾਂ ਬਹੁਤ ਹੋ ਚੁੱਕੀ ਹੈ ਅੱਜ ਤੇ ਬੱਦਲਵਾਈ ਵੀ ਹੋ ਰਹੀ ਹੈ, ਦੇਖਦੇ ਹਾਂ ਮੀਂਹ ਆਊਗਾ ਜਾਂ ਨਹੀਂ। ਤੇ ਇੱਧਰ ਮੈਂ ਰੱਖ ਰੱਖੀ ਹੈਗੀ ਤੇਲ ਗਰਮ ਤਾਂ ਆਪਣਾ ਹੋ ਗਿਆ ਸੀ, ਉਸ ਤੋਂ ਬਾਅਦ ਆਪਾਂ ਪਿਆਜ਼ ਵਗੈਰਾ ਭੁੰਨ ਲਏ ਨੇ। ਬਸ ਹੁਣ ਇਹਨਾਂ ਨੂੰ ਭੁੰਨਣ ਦੇ ਲਈ ਥੋੜਾ ਟਾਈਮ ਹੀ ਛੱਡਾਂਗੇ, ਭੁੰਨਣ ਦੇ ਲਈ ਇਹਨਾਂ ਨੂੰ ਐਂ ਛੱਡਾਂਗੇ ਥੋੜਾ ਟਾਈਮ। ਤੇ ਉਸ ਤੋਂ ਬਾਅਦ ਆਪਾਂ ਹੁਣ ਇਹਦੇ ਵਿੱਚ ਮਿਰਚਾਂ ਵਗੈਰਾ ਜਿਹੜੀਆਂ ਪਾ ਦੇਵਾਂਗੇ, ਕਿਉਂਕਿ ਆਪਾਂ ਨੇ ਸੁੱਕੀ ਬਣਾਉਣੀ ਹੈ ਤਾਂ ਕਰਕੇ।
ਹਾਂਜੀ ਫੈਮਿਲੀ, ਝਾੜੂ ਆਪਾਂ ਕੱਢ ਦਿੰਦੇ ਹਾਂ। ਬਰਾਂਡੇ ਦੇ ਵਿੱਚ ਹੀ ਜ਼ਿਆਦਾ ਝਾੜੂ ਕੱਢਾਂਗੇ, ਕਿਉਂਕਿ ਇੱਥੇ ਜ਼ਿਆਦਾ ਖਲਾਰਾ ਪਿਆ ਪਿਆ ਸੀਗਾ ਤਾਂ ਕਰਕੇ। ਇੱਕ ਤਾਂ ਗਰਮੀ ਨੇ ਤਪਾ ਰੱਖਿਆ ਆਪਾਂ ਨੂੰ ਸਾਰਿਆਂ ਨੂੰ। ਬੱਚੇ ਦਾ ਤੁਹਾਨੂੰ ਪਤਾ ਵਾ, ਖਲਾਰਾ ਪਾ ਕੇ ਰੱਖਦੇ ਨੇ ਘਰ ਦੇ ਵਿੱਚ। ਜਦੋਂ ਵੀ ਸਕੂਲ ਚੱਲ ਜਾਂਦੀ ਆ, ਉਦੋਂ ਕੋਈ ਮਤਲਬ ਕੋਈ ਚੀਜ਼ ਇੱਧਰ ਉੱਧਰ ਨਹੀਂ ਹੁੰਦੀ ਹੈਗੀ, ਹੁਣ ਬਹੁਤ ਘੱਟ ਹੁੰਦੀ ਹੈ। ਪਰ ਜਦੋਂ ਅੱਜ ਹੁਣ ਐਂ ਲਾ ਲਓ ਅੱਜ ਸਕੂਲ ਨਹੀਂ ਗਈ ਹੈਗੀ, ਕਿਉਂਕਿ ਆਪਾਂ ਪਿੰਡੋਂ ਆਏ ਸੀਗੇ ਤਾਂ ਕਰਕੇ। ਤੇ ਅੱਜ ਦੇਖ ਲਓ ਕਿੰਨਾ ਖਲਾਰਾ ਪਿਆ ਪਿਆ ਵਾ।
ਮੈਗੀ।
ਮਹਿੰਦੀ ਲਵਾ ਰਿਹਾ ਤੂੰ?
ਹਾਂ, ਦੀਦੀ ਤੋਂ।
ਦੀਦੀ ਤੋਂ?
ਹਾਂ।
ਸਾਢੇ ਕੁ ਨੌ ਵਜੇ ਦਾ ਤੇ ਮਹਿੰਦੀ ਮੈਂ ਲਗਵਾ ਲਈ ਸੀਗੀ, ਕਿਉਂਕਿ ਸਾਡੇ ਨਾ ਕੱਲ੍ਹ ਤੇ ਪਰਸੋਂ ਨੂੰ ਦੋ ਦਿਨ ਤੀਆਂ ਨੇ। ਤੇ ਦੇਖੋ ਸਾਰੇ ਜਣੇ, ਮੇਰੀ ਮਹਿੰਦੀ ਕਿਵੇਂ ਦੀ ਲੱਗ ਰਹੀ ਹੈ, ਪਲੀਜ਼ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਤੇ ਆਪਾਂ ਤਾਂ ਕਾਫੀ ਦਿਨਾਂ ਬਾਅਦ ਲਗਵਾਈ ਹੈ ਮਹਿੰਦੀ ਤੇ ਸੋਹਣੀ ਲੱਗ ਰਹੀ ਮੈਨੂੰ ਤਾਂ, ਬਹੁਤ ਜ਼ਿਆਦਾ ਸੋਹਣੀ ਲੱਗ ਰਹੀ। ਸਿੰਪਲ ਹੈ ਜਿੰਨੀ ਉਨੀ ਹੀ ਸੋਬਰ ਲੱਗ ਰਹੀ ਹੈਗੀ, ਕਿਉਂਕਿ ਜ਼ਿਆਦਾ ਹੱਥ ਭਰੇ ਭਰੇ ਮੈਨੂੰ।
ਜੀ ਫੈਮਿਲੀ, ਇੱਥੇ ਕਰਦੇ ਆਪਣੇ ਅੱਜ ਦੇ ਬਲੌਗ the and. ਮਿਲਦੇ ਹਾਂ ਹੋਰ ਨਵੇਂ ਬਲੌਗ ਦੇ ਨਾਲ।